ਮਾਨਯੋਗ ਐਸਐਸਪੀ ਪਟਿਆਲਾ ਸ਼੍ਰੀ ਵਰੁਣ ਸ਼ਰਮਾ ਆਈਪੀਐਸ ਅਤੇ ਕਪਤਾਨ ਇਨਵੈਸਟੀਗੇਸ਼ਨ ਸ਼੍ਰੀ ਗੁਰਬੰਸ ਸਿੰਘ ਪੈਂਸ ਦੀਆਂ ਹਦਾਇਤਾਂ ਅਨੁਸਾਰ ਉਪ ਕਪਤਾਨ ਕਨੌਰ ਸ਼੍ਰੀ ਹਰਮਨਪ੍ਰੀਤ ਸਿੰਘ ਪੀਪੀਐਸ ਅਤੇ ਥਾਣਾ ਸ਼ੰਭੂ ਦੇ ਇੰਸਪੈਕਟਰ ਹਰਪ੍ਰੀਤ ਸਿੰਘ ਦੀ ਅਗਵਾਈ ਦੇ ਹੇਠ ਚੌਕੀ ਤੇਪਲਾ ਇੰਚਾਰਜ ਜਜਵਿੰਦਰ ਸਿੰਘ ਨੇ ਦੋ ਗੁੰਡਾ ਅਨਸਰਾਂ ਜਸਜੋਤ ਸਲੂਜਾ ਅਤੇ ਨਮਨ ਮਲਖੋਤਰਾ ਨੂੰ ਗ੍ਰਿਫਤਾਰ ਕੀਤਾ 10 ਜੁਲਾਈ 2025 ਨੂੰ ਇਹਨਾਂ ਨੇ ਆਪਣੇ ਸਾਥੀਆਂ ਦੇ ਨਾਲ ਮਿਲ ਕੇ ਪਿੰਡ ਨਨਖੇੜਾ ਦੇ ਕਸ਼ਮੀਰ ਸਿੰਘ ਤੇ ਜਾਨ ਲੈਵਾ ਹਮਲਾ ਕੀਤਾ ਸੀ ਮੁਕੱਦਮਾ ਧਾਰਾ ਦੇ ਤਹਿਤ ਦਰਜ ਹੋਣ ਤੋਂ ਬਾਅਦ 23 ਤਰੀਕ ਨੂੰ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੋ ਵਾਰਦਾਤ ਦੇ ਵਿੱਚ ਵਰਤੀ ਗੱਡੀ ਵੀ ਬਰਾਮਦ ਕੀਤੀ ਗਈ ਹੈ ਦੋਸ਼ੀਆਂ ਦੇ ਖਿਲਾਫ ਪਹਿਲਾਂ ਤੋਂ ਹੀ ਕੇਸ ਦਰਜ ਨੇ ਪੁਚੀ ਗਈ ਇਸ ਚੱਲ ਰਹੀ ਹੈ ਸੋ ਆਓ ਤੁਹਾਨੂੰ ਸੁਣਾਉਂਦੇ ਆ ਕੀ ਕੁਝ ਕਹਿਣਾ ਸੀ ਡੀਐਸਪੀ ਕਨੌਰ ਹਰਮਨਪ੍ਰੀਤ ਸਿੰਘ ਚੀਮਾ ਦਾ ਇਹ ਕਿਹੜਾ ਚੌਕ ਸਰਾਂਤੀ ਪ੍ਰੈਸ ਕੋਨਫਰੈਂਸ ਹੈ ਸਾਡੇ ਮਾਨਯੋਗ ਐਸਐਸਪੀ ਸਾਹਿਬ ਪਟਿਆਲਾ ਸ਼੍ਰੀ ਵਰੁਣ ਸ਼ਰਮਾ ਜੀ ਆਈਪੀਐਸ ਸਾਡੇ ਐਸਪੀ ਇਨਵੈਸਟੀਗੇਸ਼ਨ ਸਰਦਾਰ ਗੁਰਵੰਤ ਸਿੰਘ ਬੈਂਸ ਜੀ ਦੇ ਦਿਸ਼ਾ ਨਿਰਦੇਸ਼ ੇਟ ਥਾਣਾ ਸ਼ੰਭੂ ਦੀ ਟੀਮ ਨੇ ਐਸਐਚਓ ਹਰਪ੍ਰੀਤ ਸਿੰਘ ਤੇ ਚੌਂਕੀ ਇੰਚਾਰਜ ਜਗਵਿੰਦਰ ਸਿੰਘ ਜਿਹੜੇ ਟਿਪਲਾ ਚੌਂਕੀ ਲੱਗੇ ਨੇ ਉਹਨਾਂ ਨੇ ਇੱਕ ਬਹੁਤ ਹੀ ਜਿਹੜਾ ਉਲਝਿਆ ਹੋਇਆ ਕੇਸ ਸੀਗਾ ਉਹ ਟਰੇਸ ਕੀਤਾ ਇਹ ਮੈਂ ਤੁਹਾਨੂੰ ਇਹਦੇ ਸਾਰੇ ਫੈਕਟਸ ਦੱਸ ਦਿਆਂ ਇਹ 10 7 2025 ਨੂੰ ਸ਼ਾਮ ਨੂੰ 5:30 ਵਜੇ ਕਸ਼ਮੀਰ ਸਿੰਘ ਨਾਮ ਦਾ ਇੱਕ ਵਿਅਕਤੀ ਆਨੇੜੇ ਪਿੰਡ ਦਾ ਉਹ ਇੱਥੇ ਪੇਸ਼ੀ ਸੀ ਉਹਦੀ ਰਾਜਪੁਰੇ ਇੱਥੋਂ ਪੇਸ਼ੀ ਤੋਂ ਆਪਣੇ ਪਿੰਡ ਨੂੰ ਜਾ ਰਿਹਾ ਸੀਗਾ ਤੇ ਸ਼ੰਭੂ ਕੋਲੇ ਉੱਥੇ ਖਾਲੀ ਜੀ ਜਗ੍ਹਾ ਉੱਥੇ ਇੱਕ ਸਕੋਰਪੀਓ ਗੱਡੀ ਕਾਲੇ ਰੰਗ ਦੀ ਆਈ ਤੇ ਉਹਨੂੰ ਇੱਕਦਮ ਪੰਜ-ਛੇ ਮੁੰਡੇ ਨਿਕਲ ਕੇ ਉੱਤੇ ਉਹਨੂੰ ਬੇ ਬੜੀ ਬੇਰਹਿਮੀ ਨਾਲ ਆ ਵੀਡੀਓ ਵੀ ਤੁਹਾਨੂੰ ਮੈਂ ਪਾ ਰਿਹਾ ਬੜੀ ਬੇਰਹਿਮੀ ਨਾਲ ਉਹਦੇ ਕਈ ਜਗ੍ਹਾ ਤੇ ਸੱਟਾਂ ਮਾਰ ਕੇ ਮਾਰ ਦੇਣ ਦੀ ਨੀਅਤ ਨਾਲ ਉਹ ਤੇ ਹਮਲਾ ਕੀਤਾ ਤੇ ਉਹਨੂੰ ਇੱਕ ਤਰ੍ਹਾਂ ਦਾ ਦਾ ਮਾਰ ਕੇ ਹੀ ਸੁੱਟ ਗਿਆ ਸੀ ਉਹ ਤੇ ਉਸ ਤੋਂ ਬਾਅਦ ਉਥੋਂ ਭੱਜ ਗਿਆ ਉਸ ਤੋਂ ਬਾਅਦ ਉਹ ਬੰਦਾ ਦਾਖਲ ਹੋਇਆ ਉਹ ਅਸੀਂ ਬਿਆਨ ਲਿਖਿਆ ਉਹਦਾ ਬਿਆਨ ਦੇ ਵਿੱਚ ਉਹ ਬੰਦੇ ਨੂੰ ਕੁਝ ਨਹੀਂ ਪਤਾ ਲੱਗ ਰਿਹਾ ਸੀਗਾ ਵੀ ਮੈਨੂੰ ਕੌਣ ਮਾਰ ਗਿਆ ਨਾ ਹੀ ਉਹਨੇ 2-4 ਮਿੰਟ ਚ ਸ਼ਖਲਾਂ ਪਛਾਣਾਈਆਂ ਉਹਨੂੰ ਤੇ ਉਹ ਕਦੇ ਕਿਸੇ ਦਾ ਨਾਮ ਲਈ ਜਾਂਦਾ ਸੀ ਜਾਂ ਕੋਈ ਪੁਰਾਣੀ ਲੜਾਈ ਝਗੜਾ ਸੀ ਉਹਦਾ ਨਾਮ ਲਈ ਜਾਂਦਾ ਸੀਗਾ ਅਸੀਂ ਫਿਰ ਉਸਦੇ ਬਿਆਨ ਤੇ ਮਤਲਬ ਅਨਨੋਨ ਬੰਦਿਆਂ ਤੇ ਐਫ ਆਈ ਆ ਨੰਬਰ 76 ਮਿਤੀ 15 7 ਨੂੰ ਥਾਣਾ ਸ਼ੰਭੂ 307 ਤੇ ਹੋਰ ਧਾਰਾਂ ਦੇ ਤੇ 41 148 99 ਬੀ ਐਨ ਐਸ ਦੀਆਂ ਹੋਰ ਆ ਉਹਦੇ ਵਿੱਚ ਅਸੀਂ ਪਰਚਾ ਦਰਜ ਕਰਕੇ ਤਫ਼ਤੀਸ਼ ਸ਼ੁਰੂ ਕਰਤੀ ਤਫ਼ਤੀਸ਼ ਦੌਰਾਨ ਜਦੋਂ ਅਸੀਂ ਢਗਾਈ ਚ ਗਏ ਤੇ ਉਹਦੇ ਵਿੱਚ ਅਸੀਂ ਉਹ ਜਿਹੜੀ ਗੱਡੀ ਦਾ ਨੰਬਰ ਟੋਲ ਤੋਂ ਟ੍ਰੇਸ ਕਰਾਇਆ ਗੱਡੀ ਦਾ ਨੰਬਰ ਹੈ ਜੀ ਐਚ ਆਰ 51 ਬੀ 66 43 ਇਹ ਕਲਾਸਿਕ ਸਕੋਰਪੀਓ ਕਲਾਸਿਕ ਬਲੈਕ ਰੰਗ ਦੀ ਹੈ 2016 ਮਾਡਲ ਜਦੋਂ ਇਹ ਗੱਡੀ ਦੇ ਮਾਲਕ ਕੋਲੇ ਪਹੁੰਚੇ ਫਤਿਹਬਾਦ ਦਾ ਸੀਗਾ ਮਾਲਕ ਨੇ ਮਤਲਬ ਇਹ ਹੀ ਦੱਸਿਆ ਉਹ ਮਜੀਠੀਆ ਐਨਕਲੇਵ ਰਹਿੰਦਾ ਕਿਰਾਏ ਤੇ ਉਹ ਕਹਿੰਦਾ ਵੀ ਮੇਰੇ ਕੋਲੇ 9 ਤਰੀਕ ਨੂੰ ਕੋਈ ਬੰਦਾ ਆਇਆ ਸਨੌਰੀ ਏਡੇ ਤੋਂ ਸਨੌਰ ਤੋਂ ਤੇ ਉਹ ਇਹ ਗੱਡੀ ਮੇਰੇ ਕੋਲੋਂ 2 ਦਿਨ ਵਾਸਤੇ ਸੈਲਫ ਡਰਾਈਵ ਤੇ ਮੰਗ ਕੇ ਲੈ ਗਿਆ ਸੀ 6.5-7000 ਰੁਪਏ ਚ ਵੀ ਮੇਰਾ ਬਰਥਡੇ ਆ ਅਸੀਂ ਬਰਥਡੇ ਮਨਾ ਕੇ ਆਉਣਾ ਤੇ ਜਦੋਂ ਉਹ ਬੰਦਿਆਂ ਨੂੰ ਅੱਗੇ ਅਸੀਂ ਟਰੇਸ ਕੀਤਾ ਤਾਂ ਉਹਦੇ ਟਰੇਸ ਕਰਕੇ ਅਸੀਂ ਇੱਕ ਜਿਹੜਾ ਸਲੂਜਾ ਕੀ ਨਾਮ ਦਾ ਜਸਜੋਤ ਸਲੂਜਾ ਵਾਸੀ ਸੰਤ ਹਜਾਰਾ ਸਿੰਘ ਨਗਰ ਸਨੌਰ ਤੇ ਇੱਕ ਨਮਨ ਮਲੋਤਰਾ ਇਹ ਹੈਗਾ ਗੁਰੂ ਨਾਨਕ ਨਗਰ ਪੰਜ ਨੰਬਰ ਗਲੀ ਜਿਹਰਾਂ ਦਾ ਇਹਨਾਂ ਦੇ ਇਹ 2021 ਕੀ ਸਾਲ ਦੇ ਮੁੰਡੇ ਨੇ ਪਹਿਲਾਂ ਵੀ ਇਹਨਾਂ ਤੇ ਜਿਹੜਾ ਜਸਜੋਤ ਹੈ ਉਹਦੇ ਖਿਲਾਫ ਤ੍ਰਿਪੜੀ 307 ਦਾ ਪਰਚਾ ਦਰਜਾ ਉਹ ਬਾਹਰ ਆਇਆ ਵਾ ਬੇਲ ਤੇ ਤੇ ਜਿਹੜਾ ਨਮਨ ਹਲੂਜਾ ਇਹਦੇ ਇੱਕ ਤਵਾਲੀ ਪਰਚਾ ਦਰਜਾ ਇਹਨਾਂ ਨੂੰ ਅਸੀਂ ਮਤਲਬ ਇਨਾਂ ਦੀਆਂ ਸਾਰੀਆਂ ਲੋਕੇਸ਼ਨਾਂ ਕਢਾ ਕੇ ਇਹਨਾਂ ਨੇ ਨੰਬਰ ਬੰਦ ਕਰਤੇ ਸੀ ਆਪਣੇ ਹੋਰ ਨੰਬਰ ਚੱਲ ਰਹੇ ਸੀ ਉਹ ਆਈਪੀਡੀਆਰ ਲੈ ਕੇ ਇਹਨਾਂ ਦੀਆਂ ਲੋਕੇਸ਼ਨਾਂ ਟਰੇਸ ਕਰਕੇ ਕੱਲ ਇਹਨਾਂ ਨੂੰ ਅਰੈਸਟ ਕੀਤਾ ਅਰੈਸਟ ਕਰਕੇ ਇਹਨਾਂ ਤੋਂ ਜਿਹੜੀ ਗੱਡੀ ਸੀਗੀ ਉਹ ਅਸੀਂ ਬਰਬੰਦ ਕਰਾ ਲਈ ਬਲੈਕ ਸਕੋਰਪੀਓ ਜਿਹੜੀ ਵਰਤੀ ਗਈ ਸੀ ਤੇ ਇਹਨਾਂ ਦੀ ਫਿਰ ਜਦੋਂ ਡੰਗਾਈ ਨਾਲ ਪੁੱਛਗਿੱਤ ਕੀਤੀ ਤਾਂ ਇਹਨਾਂ ਤੋਂ ਪਤਾ ਲੱਗਿਆ ਵੀ ਇਹ ਨਨੇੜੇ ਅੱਜ ਤੋਂ ਕੁਝ ਦਿਨ ਪਹਿਲਾਂ ਇੱਕ 45 ਨੰਬਰ ਪਰਚਾ ਦਰਜ ਹੋਇਆ ਸੀ ਕਿਡਨਾਪਿੰਗ ਦਾ ਉਹ ਕਸ਼ਮੀਰ ਸਿੰਘ ਨੇ ਦਰਜ ਕਰਾਇਆ ਸੀ ਜਿਹੜਾ ਇਹ ਮੁਕਦਮੇ ਚ ਮਦਈ ਆ ਉਹਨੇ ਮਤਲਬ ਇੱਕ ਅਮਰਿੰਦਰ ਤੇ ਉਹਦੇ ਫਾਦਰ ਦਾ ਨਾਮ ਵੀ ਕਸ਼ਮੀਰ ਸਿੰਘ ਹੈ ਉਹਨਾਂ ਨੇ ਦਰਜ ਕਰਾਇਆ ਸੀ ਵੀ ਉਹ ਕਿਸੇ ਜ਼ਮੀਨ ਦਾ ਬਹਾਨਾ ਲੈ ਕੇ ਦਿਖਾਉਣ ਵਾਸਤੇ ਚਲੇ ਗਏ ਤੇ ਉੱਥੇ ਉਹਨੂੰ ਕਿਡਨੈਪ ਕਰ ਲਿਆ ਤੇ ਉਹਨਾਂ ਨਾਲ ਲੜਾਈ ਝਗੜਾ ਕੀਤਾ ਉਹ ਬੰਦਿਆਂ ਤੇ ਜੋ ਪਰਚਾ ਦਰਜ ਹੋ ਗਿਆ ਉਹ ਇੱਥੇ ਸਕਿਪ ਕਰ ਗਏ ਉਹਨਾਂ ਦਾ ਇੱਕ ਭਰਾ ਜਿਹੜਾ ਹੈਗਾ ਜੌਨੀ ਦਵਿੰਦਰ ਸਿੰਘ ਸਨ ਉਹ ਕਸ਼ਮੀਰ ਸਿੰਘ ਆਲਰੇਡੀ ਅਮਰੀਕਾ ਗਿਆ ਹੋਇਆ ਤੇ ਇਹ ਵੀ ਜਿਹੜਾ ਅਮਰਿੰਦਰ ਸੀਗਾ ਮੇਨ ਦੋਸ਼ੀ ਦਾ ਕਸ਼ਮੀਰ ਇਹ ਵੀ ਮਤਲਬ ਕਿਸੇ ਇੱਥੋਂ ਚਲੇ ਗਏ ਨੇ ਕੋਈ ਦੁਬਈ ਜਾਂ ਕਿਤੇ ਹੋਰ ਉੱਥੋਂ ਇਹਨਾਂ ਨੇ ਆ ਜਿਹੜੇ ਨਮਨ ਸੀਗਾ ਤੇ ਨਮਨ ਮਲੋਤਰਾ ਨਾਮ ਦੇ ਬੰਦੇ ਨਾਲ ਕੰਟੈਕਟ ਕੀਤਾ ਤੇ ਉਹਨਾਂ ਨੂੰ ਗੱਲ ਕਰਕੇ ਇਹ ਦੱਸਿਆ ਵੀ ਸਾਡੀ ਲੜਾਈ ਝਗੜਾ ਚੱਲਦਾ ਵੀ ਅਸੀਂ ਇਹ ਬੰਦੇ ਨੂੰ ਇਹ ਇਹ ਇਹਨੂੰ ਸਬਕ ਸਿਖਾਉਣਾ ਤੇ ਉਹਨਾਂ ਨੇ ਉੱਥੇ ਇਹਦੇ ਅਕਾਊਂਟ ਦੇ ਵਿੱਚ ਮੋਬਾਈਲ ਦੇ ਵਿੱਚ ਜਿਹੜਾ ਪੇ ਫੋਨ ਦੇ ਰਾਹੀਂ ਪਹਿਲਾਂ 10000 ਰੁਪਇਆ ਜਦੋਂ 10000 ਰੁਪਇਆ ਤਾਂ ਇਹਨਾਂ ਨੇ ਗੱਡੀ ਲਈ ਉਹ 6500 ਚ ਤੇ ਉਹ ਤੋਂ ਬਾਅਦ ਇਹਨਾਂ ਨੇ ਪੰਜ ਸੱਤ ਬੰਦੇ ਹੋਰ ਸੀ ਇਹਨਾਂ ਨਾਲ ਜਿਵੇਂ ਇੱਕ ਸੰਤ ਸ਼ਿਆਰਾ ਸਿੰਘ ਨਿਰਪੈ ਦਿੱਤਿਆ ਕਾਲੂ ਐ ਲਵਲੀਨ ਖੰਨਾ ਪੰਜ ਚਾਰ ਮੁੰਡੇ ਹੋਰ ਸੀ ਇਹਨਾਂ ਨਾਲ ਜਿਹੜੇ ਦੇ ਯਾਰ ਦੋਸ ਸੀਗੇ ਉਹਨਾਂ ਨੂੰ ਇਹ ਨਾਲ ਲੈ ਕੇ ਤੇ ਇਹਦੀ ਪਹਿਲਾਂ ਰੈਕੀ ਕੀਤੀ ਵੀ ਇਹ ਗਿਆ ਇਥੋਂ ਇੱਕ ਦੋ ਬੰਦੇ ਹੋਰ ਐ ਰਾਜਪੁਰੇ ਦੇ ਜਿਨ੍ਹਾਂ ਨੇ ਦੱਸਿਆ ਵੀ ਇਹ ਤਰੀਕ ਤੋਂ ਘਰ ਨੂੰ ਜਾ ਰਿਹਾ ਤੇ ਉਤੋਂ ਬਾਅਦ ਇਹਨਾਂ ਨੇ ਰੈਕੀ ਕਰਕੇ ਉਹਨੂੰ ਉੱਥੇ ਉਹ ਦਿਨ ਉਹਦੇ ਜਾਨਲੇਵਾ ਹਮਲਾ ਕੀਤਾ ਉਹਦੀ ਵੀਡੀਓ ਬਣਾਈ 2-3 ਸਕਿੰਟ ਦੀ ਕੁੱਟਦਿਆਂ ਦੀ ਉਹਦੀ ਵੀਡੀਓ ਬਣਾ ਕੇ ਉਹ ਬਾਹਰ ਵਾਲੇ ਬੰਦੇ ਨੂੰ ਸੈਂਡ ਕੀਤੀ ਜਿਹੜਾ ਪਹਿਲਾਂ ਸਾਡੇ ਮੁਕੱਦਮੇ ਦੇ ਦੋਸ਼ੀਆ ਵੀ ਅਸੀਂ ਕੰਮ ਕਰਤਾ ਉਹਨੇ ਫੇਰ ਅਲੱਗ-ਅਲੱਗ ਮਤਲਬ ਅਕਾਊਂਟਾਂ 'ਚ 35000 ਰੁਪਏ ਫੇਰ ਪਵਾਇਆ ਤੇ ਜਿਹੜਾ 35000 ਪਾ ਕੇ ਇਹ ਹੁਣ ਕਿਤੇ ਇਹਨਾਂ ਨੇ ਫਲੈਟ ਫਲੂਟ ਲੈ ਕੇ ਉੱਥੇ ਮੁਹਾਲੀ ਮਤਲਬ ਛੁਪਣਾ ਸੀਗਾ ਤੇ ਇਹਨਾਂ ਨੂੰ ਅਸੀਂ ਦੋਨਾਂ ਨੂੰ ਜਿਹੜੇ ਮੇਨ ਕਿਊ ਸੀ ਨਮਨ ਬਲੋਤਰਾ ਤੇ ਜਿਹੜਾ ਸਲੂਜਾ ਹੈਗਾ ਜਸ ਜੋ ਸਲੂਜਾ ਇਹਨਾਂ ਨੂੰ ਅਰੈਸਟ ਕਰ ਲਿਆ ਜੀ ਗੱਡੀ ਅਸੀਂ ਬਰਾਮਦ ਕਰਾ ਲਈ ਹੈ। ਬਾਕੀ ਰੋਪੀ ਵੀ ਜਲਦੀ ਰੈਸਟ ਹੋਣਗੇ। ਨੋਮੀਨੇਟ ਕਰ ਰਹੇ ਆਂ। ਅੱਜ ਰਿਮਾਂਡ ਲਿਆ ਜੀ। ਕਿੰਨੇ ਦਿਨ ਦਾ ਰਿਮਾਂਡ ਮਿਲਿਆਗਾ? 4। 4 ਦਿਨ ਦਾ ਰਿਮਾਂਡ ਮਿਲਿਆ। ਇਹ ਅਸੀਂ ਇਹਦੇ 'ਚ ਇਹ ਕਹਿਣਾ ਚਾਹੁੰਦੇ ਆਂ ਵੀ ਅੱਜਕੱਲ ਜਿਵੇਂ ਬਾਹਰੋਂ ਫਰੋਤੀਆਂ ਮਤਲਬ ਆਪਾਂ ਦੇਖਦੇ ਆਂ ਵੀ ਕੋਈ ਬਾਹਰ ਵਾਲੇ ਨੰਬਰ ਤੋਂ ਫੋਨ ਆ ਜਾਂਦਾ ਵੀ ਤੈਨੂੰ ਦੇਖ ਲਾਂਗੇ, ਇਹ ਕਰ ਲਾਂਗੇ। ਅੱਜਕੱਲ ਬਹੁਤ ਪ੍ਰਚਲਿਤ ਹੋਇਆ ਹੋਇਆ। ਤੇ ਉਹਦੀ ਲੜੀ ਦੇ ਵਿੱਚ ਹੀ ਇਹ ਵੀ ਮਤਲਬ ਉਹਨਾਂ ਨੇ ਐਵੇਂ ਕਿਹਾ ਸੀਗਾ ਵੀ ਇਹਨਾਂ ਨੂੰ ਆਪਾਂ ਹਾਇਰ ਕਰਕੇ ਕਿਉਂਕਿ ਇਹ ਬੰਦੇ ਕੋਈ ਜਾਣਦੇ ਨਹੀਂ ਸੀ ਇੱਥੋਂ ਸਨੌਰ ਰਹਿੰਦੇ ਸੀ ਨਵੇਂ ਮੁੰਡੇ ਸੀ ਇਹ ਇਹਨਾਂ ਨੂੰ ਥੋੜਾ ਬੋਤੋ ਲਾਲਚ ਦੇ ਕੇ ਇਹ ਭੋਲੇ-ਪਾਲੇ ਮੁੰਡਿਆਂ ਨੂੰ ਲਾਲਚ ਦੇ ਕੇ ਇਹਨਾਂ ਨੂੰ ਮਤਲਬ ਇਨਾਂ ਤੋਂ ਇਹ ਵੀ ਸਾਡਾ ਲੜਾਈ ਝਗੜਾ ਚੱਲਦਾ ਆ ਕੰਮ ਕਰਾ ਲਿਆ ਤੇ ਇਹ ਸਾਡੀ ਟੀਮ ਨੇ ਜਗਵਿੰਦਰ ਨੇ ਸਾਰੀ ਟੀਮ ਨੇ ਸਾਡੀ ਜਿਹੜੀ ਘਨੌਰ ਬਲੌਗ ਦੀ ਇਹਨਾਂ ਨੇ ਸਾਰਿਆਂ ਨੇ ਮਤਲਬ ਬੜੀ ਟੈਕਨੀਕਲ ਤਰੀਕੇ ਨਾਲ ਸਾਈਬਰ ਸੈੱਲ ਦੀ ਮੱਤ ਲੈ ਕੇ ਪਟਿਆਲੇ ਤੋਂ ਤੇ ਅਸੀਂ ਇਹ ਬੰਦਿਆਂ ਨੂੰ ਮਤਲਬ ਲੋਕੇਸ਼ਨਾਂ ਲੈ ਕੇ ਸਾਰੇ ਨੰਬਰ ਲੈ ਕੇ ਨੰਬਰ ਚੇਂਜ ਕਰ ਲਏ ਸੀ ਅਸੀਂ ਟਰੇਸ ਕੀਤਾ ਤੇ ਅਸੀਂ ਇਹ ਕਹਿਣਾ ਚਾਹੁੰਦੇ ਆ ਸਾਰਿਆਂ ਨੂੰ ਵੀ ਇਹ ਜਿਹੜੇ ਕੰਮ ਐ ਛੱਡ ਦਿਓ ਵੀ ਜਿਹੜਾ ਕੋਈ ਬਾਹਰੋਂ ਬੈਠਾ ਬੰਦਾ ਕੋਈ ਫੋਨ ਕਰਦਾ ਕਿਸੇ ਨੂੰ ਕੁਝ ਕਰਦਾ ਅੱਜ ਕੱਲ ਟੈਕਨੋਲੋਜੀ ਬਹੁਤ ਐਡਵਾਂਸ ਹੋ ਗਈ ਐ ਨਾ ਕਰਕੇ ਸਾਰੇ ਬੰਦਿਆਂ ਬਾਰੇ ਪਤਾ ਲੱਗ ਜਾਂਦਾ ਤੇ ਅਸੀਂ ਉਹਨਾਂ ਨੂੰ ਵੀ ਜਿਹੜੇ ਬਾਹਰ ਬੈਠੇ ਐ ਨੋਮੀਨੇਟ ਕਰਾਂਗੇ ਉਹਦਾ ਵੱਖਰਾ ਪ੍ਰੋਸੈਸ ਉਹਦਾ ਚਲਾਵਾਂਗੇ ਇਹ ਇਹ ਪਰਚੇ ਚ ਦਿੱਤਾ ਜੀ ਨਾ ਹਾਂਜੀ ਦੇ ਰਹੇ ਹਾਂ ਜੀ ਪਰਚੇ ਚ ਨਾਮ ਉਹਨਾਂ ਦਾ ਉਹਦਾ ਕਿ ਇੱਕ ਮੈਜਰਲ ਬੈਕਗ੍ਰਾਉਂਡ ਹੈਗਾ ਹਾਂਜੀ ਕਿੰਨਾ ਦਾ ਕਿੰਨਾ ਦਾ ਜਿਹੜਾ ਦੋ ਦੋਸ਼ੀ ਬੋਲ ਦੱਸਿਆ ਜੀ ਮੈਂ ਤੁਹਾਨੂੰ ਜਿਹੜਾ ਤਾਂ ਹੈਗਾ ਜਸ ਜੋਤ ਸਲੂਜਾ ਤੇ ਸੰਤ ਹਯਾਰਾ ਸਿੰਘ ਨਾਇਰ ਸਨੌਰ ਦਾ ਇਹ ਤੇ ਤ੍ਰਿਪੜੀ ਥਾਣੇ ਚਾਰ ਪੰਜ ਬੰਦਿਆਂ ਦੇ 307 ਦਾ ਪਰਚਾ ਦਰਜ ਹੋਇਆ ਸੀਗਾ ਇਹ ਦੋ ਕੁ ਮਹੀਨੇ ਹੋਈ ਜੇਲ੍ਹ ਤੋਂ ਵਾਪਸ ਆਇਆ ਤੇ ਇਹਦੇ ਨਾਲ ਜਿਹੜੇ ਕੁਝ ਮੁੰਡੇ ਇੱਕ ਦੋ ਵਿੱਚ ਐਦੇ ਉਹ ਇਹਦੇ ਨਾਲ ਭਾਈ ਬਲਸੀ ਉਹ ਮੁਕਦਮੇ 'ਚ ਤੇ ਜਿਹੜਾ ਨਮਨ ਮਲੋਤਰਾ ਹੈ ਇਹਦੇ ਵੀ ਕਤਵਾਲੀ ਲੜਾਈ ਝਗੜੇ ਦਾ ਪਰਚਾ ਦਰਜ ਆ ਤੇ ਇਹਨਾਂ ਦੇ ਪਹਿਲਾਂ ਇੱਕ ਇੱਕ ਦੋ ਦੋ ਪਰਚੇ ਹੈਗੇ ਨੇ ਸੋ ਜਿਹੜੇ 35000 ਰੁਪਏ ਭੁਆਏ ਆ ਜੀ ਉਹ ਪੈਸੇ ਕਿੰਨੇ ਕਿੰਨੇ ਖਰਚ ਲਈ ਕਿੰਨੇ ਬਰੰਦ ਕਾਲੇ ਕੋਈ ਹੈ ਜੇ ਇਸ ਤੋਂ ਉਹ ਜੀ ਇਹਨਾਂ ਦੇ ਅਕਾਊਂਟ ਸੀਗੇ ਪੈਸੇ ਉਹ ਇਹਨਾਂ ਕੋਲੇ ਖਰਚ ਲੈ ਜੀ ਸਾਰੇ ਇਹਨਾਂ ਨੇ ਇੱਕ ਫਲੈਟ ਲੈਣ ਦੀ ਤਿਆਰੀ ਕਰ ਰਹੇ ਸੀ ਕਿਸੇ ਨੂੰ ਪੈਸੇ ਦਿੱਤੇ ਸੀ 25000 ਰੁਪਿਆ ਮੋਹਾਲੀ ਦੇ ਕਰੀਬ ਤੇ ਇਹਨਾਂ ਕੋਲੇ ਜਿਹੜਾ 40-45 ਹਜ਼ਾਰ ਸੀ ਉਹ ਖਰਚਤਾ ਸੀਗਾ ਹਜੇ ਹੋਰ ਉਹਨਾਂ ਨੇ ਪੈਸੇ ਭੇਜਨੇ ਸੀਗੇ ਜਾਂ ਕਿ ਹਜੇ ਕਰ ਰਹੇ ਸੀ ਗੱਲਬਾਤ ਪਰ ਜੀ ਜਿਹੜੇ ਬੰਦੇ ਨੇ ਰੈਕੀ ਕਾ ਵੀ ਦੱਸਿਆ ਸੀ ਫਰਾਨੀ ਤਾਂ ਪਹੁੰਚ ਗਏ ਉਹਨਾਂ ਨੂੰ ਵੀ ਚਨਾਮਿਤ ਕਰਾਂਗੇ ਹਾਂਜੀ ਬਿਲਕੁਲ ਕਰਾਂਗੇ ਉਹਦੇ ਚਾਹੇ ਤੱਕ ਸਾਨੂੰ ਦੋ ਬੰਦਿਆਂ ਬਾਰੇ ਪਤਾ ਲੱਗਿਆ ਉਹ ਵੀ ਘਰੋਂ ਭੱਜੇ ਹੋਏ ਆ ਜਦੋਂ ਪਤਾ ਲੱਗਿਆ ਫੜ ਲਿਆ ਉਹ ਜਲਦੀ ਅਸੀਂ ਉਹਨਾਂ ਨੂੰ ਇੱਕ ਅੱਧੇ ਦਿਨ ਚਾ ਰਿਮਾਂਡ ਦਰਹਾ ਨਹੀਂ ਸਾਰਾ ਮਤਲਬ ਫੜ ਲਾਂਗੇ ਬੰਦੇ ਮੇਨ ਇਹਦੀ ਇਹੀ ਕਹਾਣੀ ਹੈ ਵੀ ਜਿਹੜੇ ਬਾਹਰੋਂ ਲੋਕੇ ਕਰਾਉਂਦੇ ਆ ਬਾਹਰੋਂ ਵੀ ਇੱਥੇ ਪੰਜਾਬ ਦੇ ਵਿੱਚ ਹਾਲਾਤ ਖਰਾ ਉਹਨਾਂ ਵਾਸਤੇ ਇਹ ਹੈਗਾ ਵੀ ਸਾਰੇ ਬੰਦੇ ਟੈਕਨੀਕਲ ਤਰੀਕੇ ਨਾਲ ਤਫਤੀਸ਼ ਕਰਕੇ ਪੁਲਿਸ ਫੜ ਲੈਂਦੀ ਹੈ ਵੀ ਇਹ ਕੰਮ ਬੰਦ ਕਰ ਦਿਓ ਨਹੀਂ ਇਹਦੇ ਨਤੀਜਾ ਅਸੀਂ ਜਿਹੜਾ ਤੇ ਕਾਰਵਾਈ ਕਰਕੇ ਇਹਨਾਂ ਨੂੰ ਜੇਲ੍ਹ ਭੇਜਾਂਗੇ ਸਾਰਾ ਸਰ ਜੀ ਵੀ ਤੁਸੀਂ ਦੱਸ ਰਹੇ ਹੋ ਕਿ ਡਰਾਈਵਰਸ ਦੇ ਗੱਡੀ ਨਹੀਂ ਸੀ ਹਲਕਾ ਕਨੌਰ ਤੋਂ 모ਹਿਤ ਕੁਮਾਰ ਦੀ ਖਾਸ ਰਿਪੋਰਟ 89 ਪੰਜਾਬ ਹਰ ਖਬਰ ਜਿਸ ਦਾ ਹੋਵੇ ਅਸਰ